ਵੈਸੇ ਤਾਂ ਇਹ ਕਹਿੰਦੇ ਐ ਸ਼੍ਰੋਮਣੀ ਅਕਾਲੀ ਦਲ ਦਾ ਕਾਫੀ ਦੇਰ ਰਾਜ ਰਿਹਾ, ਦਸ ਸਾਲ ਤੱਕ ਇਕੱਠੇ ਹੀ ਰਿਹਾ ਨਾ, ਸੱਤ ਤੋਂ ਸਤਾਰਾਂ। ਸੁਖਬੀਰ ਬਾਦਲ ਇਹ ਕਹਿੰਦਾ ਹੈ ਕਿ ਜਿੱਧਰ ਨੂੰ ਤੁਸੀਂ ਸੜਕ ਤੇ ਜਾਂਦੇ ਜਾਂਦੇ ਦੇਖੋਗੇ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਹੈ। ਤੇ ਵੋਟਾਂ ਕਿਉਂ ਨਹੀਂ ਪਾਈਆਂ ਫਿਰ ਲੋਕਾਂ ਨੇ? ਜੇ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਹੈ, ਕੱਸੀਆਂ ਦਾ ਪਾਣੀ ਤਾਂ ਪਹੁੰਚਿਆ ਨਹੀਂ ਸਾਡੇ ਕੋਲੇ, ਸਰਕਾਰੀ ਕਾਲਜ ਤਾਂ ਕੋਈ ਸਾਨੂੰ ਦਿਖਿਆ ਨਹੀਂ ਰਸਤੇ 'ਚ, ਸਰਕਾਰੀ ਸਕੂਲ ਨਹੀਂ ਸਾਨੂੰ ਕੋਈ ਵਧੀਆ ਦਿਖਿਆ, ਕੋਈ ਯੂਨੀਵਰਸਿਟੀ ਨਹੀਂ ਬਣਾਈ। ਅਸਲ 'ਚ ਉਹ ਇਹ ਕਹਿੰਦਾ ਹੁੰਦਾ ਜਦੋਂ ਤੁਸੀਂ ਸੜਕ ਤੇ ਜਾਂਦੇ ਹੋ ਜਿੰਨੀਆਂ ਬੱਸਾਂ ਦਿਖਦੀਆਂ ਸਾਰੀਆਂ ਬਾਦਲ ਸਾਹਿਬ ਦੀਆਂ ਨੇ, ਉਹ ਸਾਰੀਆਂ ਬਾਦਲ ਸਾਹਿਬ ਦੀਆਂ ਨੇ। ਜਿੰਨੇ ਆਲੇ ਦੁਆਲੇ ਹਵੇਲੀ ਹਵੂਲੀ, ਕੋਈ ਢਾਬਾ, ਕੋਈ ਦੀਪਕ ਢਾਬਾ, ਕੋਈ ਫਲਾਣਾ, ਇਹ ਸਾਰੇ ਬਾਦਲ ਸਾਹਿਬ ਦੇ ਨੇ, ਇਹ ਬਾਦਲ ਸਾਹਿਬ ਨੇ ਕਰਾਇਆ, ਇਹ ਇੰਨੀ ਤਰੱਕੀ ਕਰਾਈ ਹੈ। ਤਰੱਕੀ ਤਾਂ ਦਿਖਾ ਦਿਓ ਸਾਨੂੰ। ਕਚਹਿਰੀਆਂ 'ਚ ਰਿਸ਼ਵਤ ਨਹੀਂ ਹਟੀ, ਬੱਚੇ ਸਾਡੇ ਨਸ਼ਿਆਂ 'ਚ ਧੱਕ ਤੇ, ਇਹ ਬਾਦਲ ਸਾਹਿਬ ਨੇ ਕਰਾਇਆ। ਮੰਨਦੇ ਨੇ ਮੇਰੇ ਗੱਲ ਵੀ ਸੱਤ ਤੋਂ ਸਤਾਰਾਂ ਦੇ ਵਿੱਚ ਹੀ ਕਰਾਇਆ ਸਾਰਾ, ਬਾਦਲ ਸਾਹਿਬ ਨੇ ਕਰਾਇਆ। ਬਾਦਲ ਸਾਹਿਬ ਤਾਂ ਕਹਿੰਦੇ ਰਹੇ ਉਹਨੂੰ, ਸੁਖਬੀਰ ਨੂੰ, ਓਏ ਕੰਟਰੋਲ ਕਰ ਲੈ ਤੇ ਓਏ ਓਏ ਆਪਣੇ ਸਾਲੇ ਤੇ ਕੰਟਰੋਲ ਕਰ ਲੈ, ਇਹ ਤੈਨੂੰ ਮਾਂਜ ਦੂ। ਪਰ ਹੁਣ ਨਹੀਂ ਕੀਤਾ ਗਿਆ ਤੇ ਉਹ ਪਿਆ ਮਾਂਜਿਆ ਫਿਰ ਉਹਨੂੰ। ਕੁਦਰਤ ਹੈ, ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ, ਬਾਅਦ ਚ ਹੀ ਪਤਾ ਲੱਗਦਾ। ਦੱਸੋ ਤਾਂ ਸਹੀ ਕੀ ਕੀਤਾ ਜੀ ਤੁਸੀਂ? ਦਸ ਸਾਲ ਹੀ ਗਿਣ ਲੈਂਦੇ ਹੋ ਸੱਤ ਤੋਂ ਸਤਾਰਾਂ ਵਾਲੇ, ਉਦੋਂ ਪਹਿਲਾਂ ਵਾਲੇ ਨਹੀਂ ਗਿਣਦੇ। ਦੱਸ ਤਾਂ ਦਿਓ ਕੀ ਕਰਿਆ ਉਹਨਾਂ ਦਸ ਸਾਲਾਂ 'ਚ। ਦੋ ਹਜ਼ਾਰ ਨੌ 'ਚ ਇੱਕ ਹਜ਼ਾਰ ਬੰਦਾ ਸੀਗਾ, ਇੱਕ ਹਜ਼ਾਰ ਦੇ ਲਗਭਗ ਨੌਜਵਾਨ ਸੀ ਜਿਹੜਾ ਡਰੱਗ ਐਡਿਕਟਡ ਸੀ, ਤੇ ਦੋ ਹਜ਼ਾਰ ਪੰਦਰਾਂ ਤੱਕ ਪੰਦਰਾਂ ਤੋਂ ਵੀਹ ਲੱਖ ਹੋ ਗਿਆ। ਇਹ ਕੀਤਾ ਤੁਸੀਂ? ਔਰ ਕੌਣ ਕਰਦਾ ਸੀ? ਨਾਂ ਕਿਹਦਾ ਲੱਗਦਾ? ਬੱਚੇ ਬੱਚੇ ਨੂੰ ਪੁੱਛ ਲਓ ਕਿਹਦਾ ਨਾਂ ਲੱਗਦਾ। ਆਹ ਕੀਤਾ ਤੁਸੀਂ? ਵੈਸੇ ਤਾਂ ਇਹ ਕਹਿੰਦੇ ਐ ਸ਼੍ਰੋਮਣੀ ਅਕਾਲੀ ਦਲ ਦਾ ਕਾਫੀ ਦੇਰ ਰਾਜ ਰਿਹਾ, ਦਸ ਸਾਲ ਤੱਕ ਇਕੱਠੇ ਹੀ ਰਿਹਾ ਨਾ, ਸੱਤ ਤੋਂ ਸਤਾਰਾਂ। ਸੁਖਬੀਰ ਬਾਦਲ ਇਹ ਕਹਿੰਦਾ ਹੈ ਕਿ ਜਿੱਧਰ ਨੂੰ ਤੁਸੀਂ ਸੜਕ ਤੇ ਜਾਂਦੇ ਜਾਂਦੇ ਦੇਖੋਗੇ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਹੈ। ਤੇ ਵੋਟਾਂ ਕਿਉਂ ਨਹੀਂ ਪਾਈਆਂ ਫਿਰ ਲੋਕਾਂ ਨੇ? ਜੇ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਹੈ, ਕੱਸੀਆਂ ਦਾ ਪਾਣੀ ਤਾਂ ਪਹੁੰਚਿਆ ਨਹੀਂ ਸਾਡੇ ਕੋਲੇ, ਸਰਕਾਰੀ ਕਾਲਜ ਤਾਂ ਕੋਈ ਸਾਨੂੰ ਦਿਖਿਆ ਨਹੀਂ ਰਸਤੇ 'ਚ, ਸਰਕਾਰੀ ਸਕੂਲ ਨਹੀਂ ਸਾਨੂੰ ਕੋਈ ਵਧੀਆ ਦਿਖਿਆ, ਕੋਈ ਯੂਨੀਵਰਸਿਟੀ ਨਹੀਂ ਬਣਾਈ।
ਅਸਲ 'ਚ ਉਹ ਇਹ ਕਹਿੰਦਾ ਹੁੰਦਾ, ਜਦੋਂ ਤੁਸੀਂ ਸੜਕ ਤੇ ਜਾਂਦੇ ਹੋ, ਜਿੰਨੀਆਂ ਬੱਸਾਂ ਦਿਖਦੀਆਂ ਸਾਰੀਆਂ ਬਾਦਲ ਸਾਹਿਬ ਦੀਆਂ ਨੇ, ਉਹ ਸਾਰੀਆਂ ਬਾਦਲ ਸਾਹਿਬ ਦੀਆਂ ਨੇ। ਜਿੰਨੇ ਆਲੇ ਦੁਆਲੇ ਹਵੇਲੀ ਹਵੂਲੀ, ਕੋਈ ਢਾਬਾ, ਕੋਈ ਦੀਪਕ ਢਾਬਾ, ਕੋਈ ਫਲਾਣਾ, ਇਹ ਸਾਰੇ ਬਾਦਲ ਸਾਹਿਬ ਦੇ ਨੇ। ਇਹ ਬਾਦਲ ਸਾਹਿਬ ਨੇ ਕਰਾਇਆ, ਇਹ ਇੰਨੀ ਤਰੱਕੀ ਕਰਾਈ ਹੈ। ਤਰੱਕੀ ਤਾਂ ਦਿਖਾ ਦਿਓ ਸਾਨੂੰ। ਕਚਹਿਰੀਆਂ 'ਚ ਰਿਸ਼ਵਤ ਨਹੀਂ ਹਟੀ, ਬੱਚੇ ਸਾਡੇ ਨਸ਼ਿਆਂ 'ਚ ਧੱਕ ਤੇ, ਇਹ ਬਾਦਲ ਸਾਹਿਬ ਨੇ ਕਰਾਇਆ। ਮੰਨਦੇ ਨੇ ਮੇਰੇ ਗੱਲ ਵੀ ਸੱਤ ਤੋਂ ਸਤਾਰਾਂ ਦੇ ਵਿੱਚ ਹੀ ਕਰਾਇਆ ਸਾਰਾ, ਬਾਦਲ ਸਾਹਿਬ ਨੇ ਕਰਾਇਆ। ਬਾਦਲ ਸਾਹਿਬ ਤਾਂ ਕਹਿੰਦੇ ਰਹੇ ਉਹਨੂੰ, ਸੁਖਬੀਰ ਨੂੰ, ਓਏ ਕੰਟਰੋਲ ਕਰ ਲੈ ਤੇ ਓਏ ਓਏ ਆਪਣੇ ਸਾਲੇ ਤੇ ਕੰਟਰੋਲ ਕਰ ਲਾ, ਇਹ ਤੈਨੂੰ ਮਾਂਜ ਦੂ। ਪਰ ਹੁਣ ਨਹੀਂ ਕੀਤਾ ਗਿਆ ਤੇ ਉਹ ਪਿਆ ਮਾਂਜਿਆ ਫਿਰ ਉਹਨੂੰ। ਕੁਦਰਤ ਹੈ, ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ, ਬਾਅਦ ਚ ਹੀ ਪਤਾ ਲੱਗਦਾ। ਦੱਸੋ ਤਾਂ ਸਹੀ ਕੀ ਕੀਤਾ ਜੀ ਤੁਸੀਂ? ਦਸ ਸਾਲ ਹੀ ਗਿਣ ਲੈਂਦੇ ਆ ਸੱਤ ਤੋਂ ਸਤਾਰਾਂ ਵਾਲੇ, ਉਦੋਂ ਪਹਿਲਾਂ ਵਾਲੇ ਨਹੀਂ ਗਿਣਦੇ। ਦੱਸ ਤਾਂ ਦਿਓ ਕੀ ਕਰਿਆ ਉਹਨਾਂ ਦਸ ਸਾਲਾਂ 'ਚ। ਦੋ ਹਜ਼ਾਰ ਨੌਂ 'ਚ ਇੱਕ ਹਜ਼ਾਰ ਬੰਦਾ ਸੀਗਾ, ਇੱਕ ਹਜ਼ਾਰ ਦੇ ਲਗਭਗ ਨੌਜਵਾਨ ਸੀ ਜਿਹੜਾ ਡਰੱਗ ਐਡਿਕਟਡ ਸੀ, ਤੇ ਦੋ ਹਜ਼ਾਰ ਪੰਦਰਾਂ ਤੱਕ ਪੰਦਰਾਂ ਤੋਂ ਵੀਹ ਲੱਖ ਹੋ ਗਿਆ। ਇਹ ਕੀਤਾ ਤੁਸੀਂ? ਔਰ ਕੌਣ ਕਰਦਾ ਸੀ? ਨਾਂ ਕਿਹਦਾ ਲੱਗਦਾ? ਬੱਚੇ ਬੱਚੇ ਨੂੰ ਪੁੱਛ ਲਓ ਕਿਹਦਾ ਨਾਂ ਲੱਗਦਾ। ਆਹ ਕੀਤਾ ਤੁਸੀਂ?